ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa travel TV ਦੇਖਦਿਆਂ ਨੂੰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ ਜੀ। ਤੇ ਅੱਜ ਦਿਖਾਵਾਂਗੇ ਆਪਾਂ ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ ਸਾਹਿਬ ਤੇ ਕਰਾਵਾਂਗੇ ਦਰਸ਼ਨ ਦਿਦਾਰੇ ਜੀ। ਬਣੇ ਰਹੋ ਚੈਨਲ ਦੇ ਨਾਲ ਤੇ ਮਿਲਦੇ ਆ ਜੀ ਉੱਥੇ ਜਾ ਕੇ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਸਰੀਂ ਤੇ ਇਹ ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ ਆ ਜੀ। ਤੇ ਆਪਾਂ ਖੜੇ ਆ ਇਸ ਵੇਲੇ ਗੁਰਦੁਆਰੇ ਦੇ ਫਰੰਟ ਸੜਕ ਤੇ।
ਇਹ ਆ ਜੀ ਗੁਰਦੁਆਰਾ ਗੁਰੂ ਅਰਜਨ ਦੇਵ ਜੀ ਦਾ ਜੀ, ਪੰਜਵੀਂ ਪਾਤਸ਼ਾਹੀ ਦਾ। ਇਹ ਗੁਰਦੁਆਰਾ ਇਤਿਹਾਸਕ ਆ ਜੀ। ਵਿਆਹ ਸਮੇਂ ਜਦੋਂ ਗੁਰੂ ਅਰਜਨ ਦੇਵ ਜੀ ਮੌ ਸਾਹਿਬ ਨੂੰ ਚੱਲੇ ਸੀ ਤਾਂ ਇਸ ਥਾਂ ਤੇ ਹੋ ਕੇ ਗਏ ਸੀ। ਉਹਨਾਂ ਦੇ ਚਰਨ ਛੂਹ ਧਰਤੀ ਆ ਜੀ। ਇਸ ਜਗ੍ਹਾ ਨੂੰ ਪਵਿੱਤਰਤਾ ਬਖਸ਼ੀ। ਉਹਨਾਂ ਦੀ ਯਾਦ ਨੂੰ ਮਨਾਉਂਦਿਆਂ ਹਰ ਸਾਲ ਸਾਲਾਨਾ ਜੋੜ ਮੇਲਾ ਸੋਲਾਂ ਸਤਾਰਾਂ ਹਾੜ ਨੂੰ ਮਨਾਇਆ ਜਾਂਦਾ ਹੈ। ਗੁਰਦੁਆਰਾ ਸਾਹਿਬ ਵਿਖੇ ਮੱਸਿਆ ਦਾ ਦਿਹਾੜਾ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਜਾਂਦਾ ਹੈ
ਜੀ। ਇਹ ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ ਆ ਜੀ, ਡਿਸਟ੍ਰਿਕਟ ਜਲੰਧਰ ਦੇ ਵਿੱਚ, ਤੇ ਬਾਇਆ ਇੱਥੇ ਨਾਲ ਇੱਕ ਇੱਕ ਸਾਈਡ ਤੇ ਆਪਣੇ ਨਕੋਦਰ ਪੈ ਜਾਂਦਾ ਆ ਤਾਂ ਇੱਕ ਸਾਈਡ ਪੈ ਜਾਂਦਾ ਜੰਡਿਆਲਾ, ਤੇ ਪਿੰਡ ਨਾਲ ਹੀ ਸਰੀਂ ਆ ਤੇ ਨਾਲ ਹੀ ਇੱਧਰਲੇ ਪਾਸੇ ਸ਼ੰਕਰ ਆ ਜੀ। ਤੁਸੀਂ ਆ ਕੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰ ਸਕਦੇ ਆ ਤੇ ਬਾਕੀ ਦਾ ਇਤਿਹਾਸ ਆਪਾਂ ਜਾਣਦੇ ਆ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ।
ਸਾਹਮਣੇ ਜੀ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ ਆ ਜੀ। ਇੱਕ ਪਾਸੇ ਗੁਰੂ ਤੇਗ ਬਹਾਦਰ ਜੀ ਦਾ ਸਰੂਪ ਲੱਗਾ ਹੋਇਆ ਤਾਂ ਇੱਕ ਪਾਸੇ ਗੁਰੂ ਅਰਜਨ ਦੇਵ ਜੀ ਦਾ ਸਰੂਪ ਲੱਗਾ ਹੋਇਆ ਤੇ ਬਹੁਤ ਸੋਹਣੀ ਇਮਾਰਤ ਆ ਜੀ ਗੁਰੂ ਘਰ ਦੀ, ਤਾਂ ਬਹੁਤ ਹੀ ਵਧੀਆ ਬਣਾਇਆ ਗਿਆ ਆ। ਤੇ ਸਾਹਮਣੇ ਤੁਹਾਨੂੰ ਵਾਸ਼ ਬੇਸਿਨ ਵੀ ਮਿਲ ਜਾਂਦੇ ਆ ਹੱਥ ਧੋਣ ਨੂੰ, ਖੱਬੇ ਤੇ ਸੱਜੇ ਦੋਨੇ ਬਣੇ ਹੋਏ ਆ। ਇੱਕ ਪਾਸੇ ਸ਼ੰਕਰ ਪਿੰਡ ਪੈ ਜਾਂਦਾ ਜੀ, ਦੂਸਰੇ ਪਾਸੇ ਸਰੀਂ ਪਿੰਡ ਪੈ ਜਾਂਦਾ ਆ ਤੇ ਦੋਨੇ ਹੀ ਪਿੰਡਾਂ ਦੇ ਵਿਚਕਾਰ ਇਹ ਗੁਰਦੁਆਰਾ ਸਾਹਿਬ ਸਥਿਤ ਹੈ ਜੀ। ਲਓ ਜੀ, ਇੱਧਰਲੇ ਪਾਸੇ ਜੀ ਸਰੋਵਰ ਬਣਿਆ ਹੋਇਆ ਬਿਲਕੁਲ ਹੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਜੀ। ਤੇ ਇੱਥੇ ਹਰੇਕ ਮਹੀਨੇ ਮੱਸਿਆ ਲੱਗਦੀ ਆ ਤਾਂ ਦੂਰੋਂ ਦੂਰੋਂ ਲੋਕੀ ਆਉਂਦੇ ਆ ਜੀ, ਸਿਰ ਝੁਕਾਉਂਦੇ ਆ ਤੇ ਮੱਸਿਆ ਨਹਾਉਂਦੇ ਆ ਤਾਂ ਮੱਥਾ ਟੇਕਦੇ ਆ। ਤੇ ਬਹੁਤ ਹੀ ਵਧੀਆ ਵਿਊ ਆ ਜੀ। ਦੇਖੋ, ਤੁਸੀਂ ਦੇਖ ਸਕਦੇ ਆ ਕਿ ਹਰੇ ਭਰੇ ਦਰਖਤ ਬਹੁਤ ਸੋਹਣੇ ਲੱਗਦੇ ਆ। ਹਰਿਆਲੀ ਤਾਂ ਗੁਰਦੁਆਰਾ ਸਾਹਿਬ ਵਿੱਚ ਵੈਸੇ ਹੀ ਬਹੁਤ ਵਧੀਆ ਲੱਗਦੀ ਆ। ਤੇ ਇੱਧਰਲੇ ਪਾਸੇ ਪਾਣੀ ਵਾਲੀ ਟੈਂਕੀ ਬਣਾਈ ਹੋਈ ਆ ਤੇ ਸਰੋਵਰ ਵਿੱਚ ਮੱਛੀਆਂ ਵੀ ਛੱਡੀਆਂ ਗਈਆਂ ਆ। ਤੇ ਇੱਕ ਸਾਈਡ ਬੀਬੀਆਂ ਦੇ ਨਹਾਉਣ ਵਾਸਤੇ ਬਾਥਰੂਮ ਬਣੇ ਹੋਏ ਆ ਜੀ। ਤੇ ਮੱਸਿਆ ਨੂੰ ਇਹ ਬਿਲਕੁਲ ਪਾਣੀ ਨਾਲ ਭਰਿਆ ਜਾਂਦਾ ਆ ਤੇ ਗਰਿੱਲ ਇਹਦੇ ਵਿੱਚ ਲੱਗੀ ਹੋਈ ਆ ਵੀ ਕੋਈ ਵੀ ਬੱਚਾ ਜਾਂ ਕਿਸੇ ਦਾ ਪੈਰ ਤਿਲਕ ਕੇ ਵਿੱਚ ਨਾ ਡਿੱਗ ਜਾਣ, ਤਾਂ ਬਹੁਤ ਸੇਫਟੀ ਦਾ ਧਿਆਨ ਰੱਖਿਆ ਗਿਆ।
ਅਤੇ ਹੁਣ ਆਪਾਂ ਕਰਦੇ ਅੰਦਰ ਜਾ ਕੇ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ, ਅਤੇ ਚੱਲਦੇ ਹਾਂ ਜੀ ਤੁਹਾਨੂੰ ਅੰਦਰ ਲੈ ਕੇ ਅਤੇ ਗੁਰਦੁਆਰਾ ਸਾਹਿਬ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅੰਦਰੋਂ ਜਾ ਕੇ। ਗੁਰਦੁਆਰਾ ਸਾਹਿਬ ਦੇ ਜਦੋਂ ਆਪਾਂ ਅੰਦਰ ਜਾਂਦੇ ਹਾਂ ਤਾਂ ਜੇ ਫਰੰਟ 'ਤੇ ਬਰਾਂਡਾ ਬਣਿਆ ਹੋਇਆ ਆ ਸੰਗਤ ਦੇ ਬਹਿਣ ਲਈ ਵੀ ਤਾਂ ਆਰਾਮ ਕਰਨ ਲਈ ਵੀ। ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਜੀ ਅੰਦਰ ਵੜੇ ਹਾਂ ਤਾਂ ਗੁਰਬਾਣੀ ਸ਼ਬਦ ਲੱਗੇ ਹੋਏ ਸੀ, ਤਾਂ ਸੁਣ ਕੇ ਬਹੁਤ ਹੀ ਮਨ ਨੂੰ ਸਕੂਨ ਪੈਂਦਾ ਆ ਜੀ। ਅਤੇ ਸਾਹਮਣੇ ਹੀ ਜੀ ਜੋੜੇ ਰੱਖਣ ਨੂੰ ਰੈਕ ਬਣੇ ਹੋਏ ਆ, ਤੁਸੀਂ ਜੋੜੇ ਰੱਖ ਕੇ ਤਾਂ ਅੰਦਰ ਮੱਥਾ ਟੇਕਣ ਜਾ ਸਕਦੇ ਆ। ਅਤੇ ਇੱਧਰਲੇ ਪਾਸੇ ਜੀ ਜੋਤੀ ਬੈਠੀ ਹੋਈ ਸੀਗੀ, ਤਾਂ ਮੈਂ ਕਿਹਾ ਚਲੋ ਇਹਨਾਂ ਦੀ ਵੀ ਨਾਲ ਹੀ ਵੀਡੀਓ ਸ਼ੂਟ ਕਰ ਲੈਂਦੇ, ਵਾਈਫ ਆ ਮੇਰੇ। ਤਾਂ ਗੁਰਦੁਆਰਾ ਸਾਹਿਬ ਦੇ ਅੰਦਰ ਬਹੁਤ ਹੀ ਵਧੀਆ ਜੀ ਇੱਕ ਫੁੱਲ ਬੂਟੇ ਲਾਏ ਹੋਏ ਆ ਅਤੇ ਪਾਰਕ ਵੀ ਬਣਾਈ ਹੋਈ ਆ, ਬਹੁਤ ਸੋਹਣੀ ਲੱਗਦੀ ਆ ਅਤੇ ਬੈਠਣ ਨੂੰ ਸੋਹਣੇ ਦਰੱਖਤ ਛਾਂ ਛਾਂ ਵਾਲੇ ਲੱਗੇ ਹੋਏ ਆ ਜੀ। ਅਤੇ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਛਾਵੇਂ ਦਰੱਖਤਾਂ 'ਤੇ ਬਹਿ ਕੇ ਤਾਂ ਬਾਬਿਆਂ ਦੀ ਬਾਣੀ ਦਾ ਬਹੁਤ ਵਧੀਆ ਸਕੂਨ ਪ੍ਰਾਪਤ ਕਰ ਸਕਦੇ ਆ। ਅਤੇ ਗੁਰਦੁਆਰਾ ਸਾਹਿਬ ਦੇ ਐਂਟਰ ਹੁੰਦਿਆਂ ਹੀ ਜੀ ਬਾਹਰ ਵੀ ਦੋ ਵਾ ਵਾਸ਼ ਬੇਸ਼ਨ ਲੱਗੇ ਹੋਏ ਆ ਅਤੇ ਅੰਦਰਲੇ ਪਾਸੇ ਚਾਰ ਵਾਸ਼ ਬੇਸ਼ਨ ਲੱਗੇ ਆ, ਖੱਬੇ ਸੱਜੇ ਦੋਨੇ ਪਾਸੇ ਲੱਗੇ ਹੋਏ ਆ ਜੀ। ਅਤੇ ਗੁਰਦੁਆਰਾ ਸਾਹਿਬ ਦੀ ਜੀ ਇੱਥੋਂ ਸਾਹਮਣੇ ਐਂਟਰੀ ਹੁੰਦੀ ਆ ਅਤੇ ਬਹੁਤ ਹੀ ਵਧੀਆ ਲੱਗਦਾ ਆ ਜੀ ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਅਤੇ ਮਨ ਨੂੰ ਵੱਖਰਾ ਜਿਹਾ ਸਕੂਨ ਮਿਲਦਾ ਆ ਜੀ, ਦੁਨੀਆਂਦਾਰੀ ਭੁੱਲ ਜਾਂਦੀ ਆ। ਅਤੇ ਇੱਧਰ ਨੂੰ ਜੀ ਸਾਰੇ ਫੁੱਲ ਬੂਟਿਆਂ ਦੀ ਕਿਆਰੀ ਕਿਆਰੀਆਂ ਬਣੀਆਂ ਅਤੇ ਕਾਫੀ ਸਪੇਸ ਦਿੱਤੀ ਹੋਈ ਆ ਗੁਰਦੁਆਰਾ ਸਾਹਿਬ ਦੇ ਵਿੱਚ, ਜੇ ਆਪਾਂ ਗੱਡੀਆਂ ਮੋਟਰਸਾਈਕਲ ਵੀ ਖੜ੍ਹੇ ਕਰਨੇ ਆ ਤਾਂ ਪਾਰਕਿੰਗ ਦਾ ਵੀ ਖਾਸ ਧਿਆਨ ਰੱਖਿਆ ਗਿਆ ਆ। ਅਤੇ ਇੱਕ ਗੱਲ ਜੀ, ਆਪਾਂ ਕਮੇਟੀ ਵਾਲਿਆਂ ਦਾ ਬਹੁਤ ਧੰਨਵਾਦ ਆ ਜੀ, ਅਤੇ ਖਾਸ ਕਰਕੇ ਪਾਠੀ ਸਿੰਘ ਦਾ, ਜਿਹੜੇ ਆਪਾਂ ਨੂੰ ਵੀਡੀਓ ਬਣਾਉਣ ਦੀ ਇਜਾਜ਼ਤ ਲੈ ਕੇ ਦਿੱਤੀ ਜਾਂ ਆਪਾਂ ਵੀਡੀਓ ਸ਼ੂਟ ਕੀਤੀ, ਉਹਨਾਂ ਨੇ ਬਹੁਤ ਆਪਣੀ ਹੈਲਪ ਕੀਤੀ ਆ ਜੀ। ਅਤੇ ਤਦੇ ਹੀ ਆਪਾਂ ਅੰਦਰ ਜਾ ਕੇ ਤਾਂ ਹਰ ਪਾਸੇ ਦੀ ਤੁਹਾਨੂੰ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਅਤੇ ਇੱਧਰਲੇ ਪਾਸੇ ਜੀ ਪੁਰਾਣਾ ਖੂਹ ਬਣਿਆ ਹੋਇਆ ਆ ਜੀ, ਵਿੱਚ ਪਾਣੀ ਵੀ ਆ, ਤਾਂ ਦੇਖਣ ਨੂੰ ਬਹੁਤ ਵਧੀਆ ਲੱਗਦਾ ਆ ਜੀ। ਪੁਰਾਣੀਆਂ ਟਿੰਡਾਂ, ਪੁਰਾਣਾ ਇਤਿਹਾਸ ਅਤੇ ਇੱਕ ਇਤਿਹਾਸਿਕ ਗੁਰਦੁਆਰਾ ਜੀ ਉੱਤੇ ਦੀ, ਅਤੇ ਬਹੁਤ ਵਧੀਆ ਲੱਗਦਾ ਹੈ ਜੀ ਇਤਿਹਾਸ ਦੇਖਣਾ। ਅਤੇ ਇੱਧਰ ਬਣਿਆ ਹੋਇਆ ਜੀ ਗੇੜ ਨੂੰ, ਇਸ ਦੇ ਨਾਲ ਚੱਲਦੀਆਂ ਆ ਜੀ ਟਿੰਡਾਂ ਅਤੇ ਪਾਣੀ ਅੱਗੇ ਪੁਰਾਣੇ ਸਮਿਆਂ 'ਚ ਬਾਹਰ ਕੱਢਿਆ ਜਾਂਦਾ ਸੀਗਾ ਜੀ।
ਅਤੇ ਇੱਧਰ ਲੱਗਾ ਹੋਇਆ ਜੀ ਗੁਰੂਆਂ ਦੀਆਂ ਬਾਣੀਆਂ ਬਾਰੇ, ਤਾਂ ਉਹਨਾਂ ਦੇ ਸਰੂਪਾਂ ਬਾਰੇ, ਤਾਂ ਉਹਨਾਂ ਦੇ ਜਨਮ ਜਨਮ ਬਾਰੇ। ਅਤੇ ਇੱਧਰਲੇ ਪਾਸੇ ਜੀ ਗੁਰੂ ਅਰਜਨ ਦੇਵ ਜੀ ਦੇ ਇੱਥੇ ਦਾ ਇਤਿਹਾਸ ਲਿਖਿਆ ਹੋਇਆ, ਤਾਂ ਅਸੀਂ ਸਕਰੀਨਸ਼ੋਟ ਤੁਸੀਂ ਲੈ ਕੇ ਤਾਂ ਪੜ੍ਹ ਸਕਦੇ ਆ ਇਤਿਹਾਸ ਬਾਰੇ। ਤਾਂ ਬਾਕੀ ਆਪਾਂ ਬਾਬਾ ਜੀ ਬਾਬਾ ਜੀ ਨੂੰ ਜ਼ਰੂਰ ਪੁੱਛਾਂਗੇ, ਆਪਾਂ ਇਤਿਹਾਸ ਜਾਣਨ ਬਾਰੇ ਕੋਸ਼ਿਸ਼ ਕਰਾਂਗੇ ਤਾਂ ਉਹਨਾਂ ਦੇ ਮੁਖੋਂ ਸੁਣਾਂਗੇ ਤਾਂ ਤੁਹਾਨੂੰ ਸੁਣਾਵਾਂਗੇ Itihaas Gurudwara Sahib ਜੀ ਦਾ। ਇਸ ਸਥਾਨ 'ਤੇ ਗੁਰੂ ਸਾਹਿਬ ਜੀ ਨੇ ਆਪਣੇ ਹੱਥਾਂ ਦੇ ਨਾਲ ਫਲਾਈ ਦਾ ਦਰਖਤ ਲਗਾਇਆ ਸੀ ਜੀ। ਇਹ ਦਰਖਤ ਬਹੁਤ ਬਿਰਧ ਹੋ ਚੁੱਕਿਆ ਹੈ ਜੀ ਅਤੇ ਪਰ ਹਜੇ ਵੀ ਹਰਾ ਭਰਿਆ ਹੈ ਜੀ। ਚਲੋ ਜੀ, ਅੰਦਰ ਆਪਾਂ ਟੇਕਦੇ ਹਾਂ ਮੱਥਾ ਅਤੇ ਕਰਦੇ ਹਾਂ ਆਪਾਂ ਵੀ ਦਰਸ਼ਨ। ਅਤੇ ਕਿੰਨਾ ਵਧੀਆ ਸਮਾਂ ਰਿਹਾ ਹੋਊਗਾ ਜਦੋਂ ਗੁਰੂ ਸਾਹਿਬ ਜੀ ਨੇ ਇਸ ਜਗ੍ਹਾ 'ਤੇ ਆਪਣੇ ਚਰਨ ਪਾਏ ਹੋਣਗੇ, ਤਾਂ ਕਿੱਦਾਂ ਦਾ ਮਾਹੌਲ ਰਿਹਾ ਹੋਊਗਾ ਬਾਬਾ ਜੀ ਦਾ, ਤਾਂ ਉਹ ਆਪਾਂ ਇਮੈਜਿਨ ਨਹੀਂ ਕਰ ਸਕਦੇ। ਅਤੇ ਇੱਧਰ ਜੀ ਜੋਤ ਜਗਦੀ ਪਈ ਬਾਬਿਆਂ ਦੀ। ਤਾਂ ਵੈਸੇ ਮੈਂ ਕਹਿ ਰਿਹਾ ਸੀ ਵੀ ਆਪਾਂ ਇਮੈਜਿਨ ਨਹੀਂ ਕਰ ਸਕਦੇ ਵੀ ਕੋ ਜਿਨ੍ਹਾਂ ਨੂੰ ਆਪਾਂ ਮੰਨਦੇ ਹਾਂ ਉਹ ਕਦੇ ਸਾਹਮਣੇ ਆ ਜਾਣ, ਤਾਂ ਮੈਨੂੰ ਨਹੀਂ ਲੱਗਦਾ ਵੀ ਦੁਨੀਆ ਦੀ ਕੋਈ ਸੁੱਧ ਬੁੱਧ ਰਹਿ ਸਕਦੀ ਹੈ। ਅਤੇ ਤੁਸੀਂ ਦੇਖ ਸਕਦੇ ਆ ਤਾਂ ਕੈ ਇਹ ਜਿਹੜਾ ਫਲਾਈ ਦਾ ਦਰਖਤ ਆ ਜੀ ਕਿੰਨਾ ਲੰਬਾ ਆ ਅਤੇ ਹੁਣ ਕਾਫੀ ਬ੍ਰਿਧ ਵੀ ਹੋ ਚੁੱਕਿਆ ਆ। ਅਤੇ ਸੋਲਾਂ ਸਤਾਰਾਂ ਹਾੜ੍ਹ ਨੂੰ ਜੀ ਇੱਥੇ ਮੇਲਾ ਲੱਗਦਾ ਆ ਅਤੇ ਹਰੇਕ ਸਾਲ ਹੀ ਹੁੰਦਾ ਜੀ, ਮਨਾਇਆ ਜਾਂਦਾ, ਭਾਰੀ ਭਾਰੀ ਸੰਗਤ ਦੇ ਨਾਲ ਇਕੱਠ ਹੁੰਦਾ ਆ, ਤਾਂ ਦੂਰੋਂ ਦੂਰੋਂ ਸੰਗਤਾਂ ਇਸ ਮੇਲੇ ਨੂੰ ਦੇਖਣ ਨੂੰ ਪਹੁੰਚਦੀਆਂ ਆ। ਅਤੇ ਗੁਰੂ ਅਰਜਨ ਦੇਵ ਜੀ ਦੇ ਇਸ ਸਥਾਨ 'ਤੇ ਤਾਂ ਲੋਕ ਬਹੁਤ ਜ਼ਿਆਦਾ ਸ਼ਰਧਾ ਦੇ ਨਾਲ ਮੱਥਾ ਟੇਕਣ ਆਉਂਦੇ ਆ।
ਲਓ ਜੀ, ਆਪਣੇ ਨਾਲ ਆ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ, ਤਾਂ ਸੁਣਦੇ ਆ ਇਹਨਾਂ ਦੇ ਮੁਖੋਂ ਆਪਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਪਾਵਨ ਪਵਿੱਤਰ ਸਥਾਨ ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ। ਸਤਿਕਾਰਯੋਗ ਮਾਤਾ ਗੰਗਾ ਜੀ ਮੌ ਸਾਹਿਬ ਵਿਖੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵਿਆਹ ਮਾਤਾ ਗੰਗਾ ਜੀ ਦੇ ਨਾਲ ਹੋਇਆ ਹੈ, ਉਦੋਂ ਬਰਾਤ ਲੈ ਕੇ ਇਸ ਅਸਥਾਨ ਤੇ ਪਹੁੰਚੇ ਸਨ। ਤਕਰੀਬਨ ਦੋ ਰਾਤਾਂ ਇਸ ਅਸਥਾਨ ਤੇ ਗੁਰੂ ਮਹਾਰਾਜ ਜੀ ਆਪਣੀ ਬਰਾਤ ਲੈ ਕੇ ਰੁਕੇ ਸਨ। ਗੁਰਦੁਆਰਾ ਪੰਜ ਪੀਰ ਪੀਰ ਸ਼ਬਦ ਅਰਬੀ ਅਤੇ ਫਾਰਸੀ ਦਾ ਸੁਮੇਲ ਹੈ। ਪੰਜ ਪਿਆਲੇ ਪੰਜ ਪੀਰ, ਭਾਈ ਗੁਰਦਾਸ ਜੀ ਨੇ ਆਪਣੀ ਵਾਰ ਦੇ ਵਿੱਚ ਜ਼ਿਕਰ ਕੀਤਾ ਹੈ। ਪਹਿਲੇ ਪੀਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਹਨ। ਇਸੇ ਤਰ੍ਹਾਂ ਹੀ ਪੰਜਵੇਂ ਪੀਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਹਨ। ਉਹਨਾਂ ਦੀ ਬਰਾਤ ਦੇ ਬਰਾਤ ਦੇ ਵਿੱਚ ਸਤਿਕਾਰਯੋਗ ਭਾਈ ਗੁਰਦਾਸ ਸਿੰਘ ਜੀ, ਭਾਈ ਸੱਤਾ ਬਲਵੰਡਾ ਜੀ ਤੇ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ, ਬਾਬਾ ਸ਼੍ਰੀ ਚੰਦ ਮਹਾਰਾਜ ਜੀ, ਹੋਰ ਅਨੇਕਾਂ ਸੱਜਣ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਰਾਤ ਦੇ ਵਿੱਚ ਆਏ ਸਨ। ਇਸ ਅਸਥਾਨ ਨੂੰ ਵਡਭਾਗਾ ਸਮਾਂ ਮਿਲਿਆ ਹੈ ਤੇ ਉਸ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਸਥਾਨ ਤੇ ਆਏ ਸਨ। ਤੇ ਗੁਰੂ ਸਵਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਦੁਆਰਾ ਸ਼੍ਰੀ ਗੁਰੂ ਅਰਜਨ ਦੇਵ ਜੀ ਪੰਜ ਪੀਰ, ਗੁਰੂ ਅਰਜਨ ਦੇਵ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਇਹ ਅਸਥਾਨ ਹੈ। ਇਹ ਜੋ ਆਪਾਂ ਫਲਾਈ ਦਾ ਦਰਖਤ ਦੇਖ ਰਹੇ ਹਾਂ, ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਯਾਦਗਾਰ ਨਿਸ਼ਾਨੀ ਹੈ। ਉਹਨਾਂ ਦੇ ਹੱਥੀਂ ਲੱਗਾ ਹੋਇਆ ਹੈ। ਤਕਰੀਬਨ ਚਾਰ ਸੌ ਸੈਂਤੀ ਸਾਲ ਦੇ ਕਰੀਬ ਇਸ ਦਰਖਤ ਨੂੰ ਹੋ ਚੁੱਕੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆ ਜੀ Gurdwara Sahib ਜੀ ਦਾ ਫਰੰਟ ਤੇ ਦੋ ਮੰਜ਼ਲੀ ਇਮਾਰਤ ਬਣੀ ਹੋਈ ਆ Gurdwara Sahib ਦੀ। ਤਾਂ ਪੁਰਾਣੀਆਂ ਹੀ ਇਮਾਰਤਾਂ ਬਣੀਆਂ ਹੋਈਆਂ ਤੇ ਬਹੁਤ ਸੁੰਦਰ ਬਣੀਆਂ ਹੋਈਆਂ ਆ ਜੀ ਤੇ ਬਹੁਤ ਵਧੀਆ ਡੈਕੋਰੇਸ਼ਨ ਕੀਤੀ ਹੋਇਆ। ਇੱਕ ਪਾਸੇ ਗੁਰੂ ਨਾਨਕ ਦੇਵ ਜੀ ਦਾ ਇੱਕ ਓਂਕਾਰ ਕੱਚ ਦੇ ਵਿੱਚ ਜੜਿਆ ਹੋਇਆ ਤੇ ਦੂਸਰੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਦਾ ਖੰਡਾ ਜੜਿਆ ਹੋਇਆ ਆ ਤੇ ਦਰਵਾਜ਼ੇ ਦੇ ਉੱਤੇ ਕਲਾਕ੍ਰਿਤੀਆਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਆ ਜੀ, ਬਹੁਤ ਸੁੰਦਰ ਕਢਾਈ ਕੀਤੀ ਹੋਈ ਆ। ਤੇ ਚਲੋ ਆਪਾਂ ਹੁਣ ਚੱਲਦੇ ਹਾਂ ਅੰਦਰ ਜੀ ਬਾਬਿਆਂ ਦੇ ਦਰਸ਼ਨ ਕਰਨ ਲਈ, ਤਾਂ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ ਦੀਦਾਰੇ। ਲਓ ਜੀ, ਕਰੋ Gurdwara Sahib ਦੇ ਅੰਦਰਲੇ ਦਰਸ਼ਨ ਤੇ ਮਹਾਰਾਜ ਜੀ ਦੇ ਸਰੂਪ ਦੇ। ਤੇ ਤੁਸੀਂ ਦੇਖ ਸਕਦੇ ਆ ਸੰਗਤ ਲਈ ਬੈਠਣ ਲਈ ਬਹੁਤ ਵਧੀਆ ਹਾਲ ਬਣਿਆ ਹੋਇਆ ਹੈ ਜੀ। ਤੇ ਇੱਧਰਲੇ ਪਾਸੇ ਜੋਤੀ ਖੜ੍ਹੀ ਹੋਈ ਆ ਜੀ। ਤੇ Gurdwara Sahib ਦਾ ਅੰਦਰਲਾ ਵਿਊ ਤੇ ਬਹੁਤ ਸੋਹਣਾ ਬਣਿਆ ਹੋਇਆ Gurdwara Sahib ਜੀ। ਤੇ ਦੋ ਮੰਜ਼ਲੀ ਇਮਾਰਤ ਦਾ Gurdwara Sahib ਬਣਿਆ ਹੋਇਆ ਤੇ ਗੁਰਦੁਆਰਾ ਬਹੁਤ ਹੀ ਸੁੰਦਰ ਲੱਗਦਾ ਆ ਜੀ। ਤੇ ਸਾਹਮਣੇ ਸ਼ਸਤਰ ਰੱਖੇ ਹੋਏ ਆ ਜੀ, ਗੁਰੂ ਮਹਾਰਾਜ ਦਾ ਸਰੂਪ ਪਿਆ ਆ ਜੀ। ਤੇ ਲਓ ਜੀ, ਕਰੋ ਦਰਸ਼ਨ ਬਾਬਿਆਂ ਦੇ। ਤੇ ਬਾਬਾ ਜੀ ਸੰਗਤ ਨੂੰ ਬਹੁਤਾ ਬਹੁਤਾ ਦੇਈ, ਜਿਹੜੀ ਵੀ ਸਾਡੀ ਵੀਡੀਓ ਦੇਖਦੇ ਆ। ਆਪਾਂ Khalsa travel TV ਤਦੇ ਹੀ ਬਣਾਇਆ ਹੈ ਜੀ, ਅਸੀਂ ਵੀ ਇਸ ਪੱਜ ਨਾਲ ਗੁਰੂ ਘਰਾਂ ਦੇ ਦਰਸ਼ਨ ਕਰ ਸਕੀਏ ਤਾਂ ਤੁਹਾਨੂੰ ਵੀ ਦਰਸ਼ਨ ਦੀਦਾਰੇ ਕਰਾ ਸਕੀਏ। ਅਤੇ ਸਾਡਾ ਮਕਸਦ ਰਹੂਗਾ ਵੀ ਅੱਗੇ ਤੋਂ ਅੱਗੇ ਆਪਾਂ ਹੋਰ ਜਾਣਕਾਰੀ ਦਈਏ ਤਾਂ ਹੋਰ ਵੀ ਗੁਰਦੁਆਰੇ ਇਤਿਹਾਸਿਕ ਦਿਖਾ ਦਿਖਾਈਏ ਅਤੇ ਕੁਛ ਜਾਣਕਾਰੀ ਸਾਨੂੰ ਵੀ ਮਿਲੇ ਤਾਂ ਕੁਛ ਤੁਹਾਡੇ ਨਾਲ ਵੀ ਸਾਂਝਾ ਕਰੀਏ। ਅਤੇ ਉਸ ਸਮੇਂ ਦੇ ਸਰੂਪ ਲੱਗੇ ਹੋਏ ਆ ਜੀ, ਜਦੋਂ ਗੁਰੂ ਅਰਜਨ ਦੇਵ ਜੀ ਇੱਥੇ ਹੋ ਕੇ ਗਏ ਆ। ਅਤੇ ਇੱਧਰਲੇ ਪਾਸੇ ਜੀ ਲੰਗਰ ਹਾਲ ਬਣਿਆ ਹੋਇਆ ਆ ਅਤੇ ਲੰਗਰ ਚੌਵੀ ਘੰਟੇ ਹੀ ਚੱਲਦਾ ਰਹਿੰਦਾ ਆ। ਅਤੇ ਤੁਸੀਂ ਜਦੋਂ ਵੀ ਮਰਜ਼ੀ ਆ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਜੀ ਲੰਗਰ ਵੀ ਛਕ ਸਕਦੇ ਆ। ਚਾਹ ਦਾ ਲੰਗਰ ਲੱਗਾ ਹੁੰਦਾ ਆ ਜੀ, ਪ੍ਰਸ਼ਾਦਾ ਲੱਗਾ ਹੁੰਦਾ ਆ, ਤੁਸੀਂ ਜਦੋਂ ਵੀ ਮਰਜ਼ੀ ਆ ਸਕਦੇ ਹੋ। ਅਤੇ ਇਸ ਲੰਗਰ ਹਾਲ ਦੇ ਵਿੱਚ ਪੰਜ ਸੌ ਤੋਂ ਸੱਤ ਸੌ ਬੰਦਾ ਲੰਗਰ ਆਰਾਮ ਨਾਲ ਛਕ ਛਕ ਸਕਦਾ ਹੈ ਜੀ। ਅਤੇ ਆਪਾਂ ਹੁਣ ਪੀਵਾਂਗੇ ਜੀ ਚਾਹ, ਅਤੇ ਚਾਹ ਦਾ ਲੰਗਰ ਪੀ ਕੇ ਤਾਂ ਫਿਰ ਆਪਾਂ ਜਾਵਾਂਗੇ ਅੱਗੇ। ਲਓ ਜੀ, ਹਾਲ ਬਹੁਤ ਵਧੀਆ ਬਣਿਆ ਹੋਇਆ, ਸਾਫ ਸੁਥਰਾ ਹਾਲ ਆ ਜੀ। ਅਤੇ ਆਲੇ ਦੁਆਲੇ ਦੀ ਸੰਗਤ ਇੱਥੇ।
ਲਓ ਜੀ, ਅਸੀਂ ਚਾਹ ਦਾ ਲੰਗਰ ਲੈ ਲਿਆ ਜੀ। ਹੁਣ ਚਾਹ ਦਾ ਲੰਗਰ ਛਕ ਕੇ ਤਾਂ ਆਪਾਂ ਇੱਥੇ ਕਰਾਂਗੇ ਸਮਾਪਤੀ। ਬਾਬਾ ਜੀ ਦਾ ਚਾਹ ਦਾ ਲੰਗਰ ਛਕ ਲਈਏ ਜੀ, ਫੇਰ ਚੱਲਦੇ ਹਾਂ ਬਾਹਰ। ਲਓ ਜੀ, ਇੱਥੇ ਹੀ ਆਪਾਂ Khalsa travel TV ਦਾ ਬਲੌਗ ਖਤਮ ਕਰਦੇ ਹਾਂ। ਚੈਨਲ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹਰ ਇੱਕ ਕਿਸੇ ਨੂੰ ਇੱਥੇ ਦੇ ਇਤਿਹਾਸ ਬਾਰੇ ਪਤਾ ਲੱਗੇ ਤਾਂ ਜਾਣਕਾਰੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।